ਮੈਂ ਇੱਕ ਗੱਲ ਦੱਸਾਂ ਤੈਨੂੰ ਓਏ ਮੁੰਡਿਆ, ਗੁੱਸਾ ਨਹੀਂ ਕਰਵਾਉਂਦਾ।
ਬਾਈ
ਮਾੜੀ ਚੰਗੀ ਪਤਾ ਕੀ ਹੋ ਜੇ ਪਸ਼ੂ ਨੂੰ ਯਾਰ, ਰੱਬ ਦੀ ਮਰਜ਼ੀ ਹੈ।
ਲੈ ਆ ਬੱਚੇ ਨੇਗੇ ਬਈ ਇਹਦੇ,
ਮੈਂ ਕਿਉਂ ਐਵੇਂ ਵਿਚਾਲੇ ਗਾਲਾਂ ਖਾਵਾਂ? ਸੌਦਾ ਕਰਾ ਕੇ ਮੈਂ ਹੱਥਾਂ ਦਾ ਹੀ ਜ਼ਿੰਮੇਦਾਰ ਹਾਂ, ਫੇਰ ਮੈਂ ਜ਼ਿੰਮੇਦਾਰ ਨਹੀਂ।
ਦੋਨੇ ਪੱਠਾਂ ਨੇ ਵੀਰੇ।
ਆਪਾਂ ਤਾਂ ਪਹਿਲਾਂ ਪੈਂਡਾ ਛਡਾਉਣੇ, ਉਹਦਾ ਲੈ ਨਾ ਲੈ। ਪੰਜ ਚਾਰ ਸੌ ਪਿੱਛੇ ਮੈਂ ਜੁੱਤੀਆਂ ਕਿਉਂ ਖਾਵਾਂ ਬਈ? ਮੈਂ ਭਰੋਸੇ ਦੇਣੋਂ ਹਟ ਗਿਆ।
ਕਿਹੜੀ ਲੈਣੀ ਸੀ ਮਾਤਾ ਤੈਨੇ? ਆ ਡੱਬੀ ਲੈ ਲੈ, ਇਹਦੇ ਬਾਅਦ ਦੋ ਬੱਚੇ ਨੇ। ਲੈ ਆ ਯਾਰ ਡੱਬੀ ਲੈ ਲੈ,
ਆ ਜਾ ਲਿਪੇ ਹੋ ਮੈਦਾਨ ਚ ਹੁਣ ਫਿਰ।
ਆ ਯਾਰ ਆ ਬੱਚਿਆਂ ਨੇ ਦੋ ਇਹਦੇ ਆ ਜਾ ਲੈ, ਆ ਦੋ ਛੇਲੇ ਨੇ ਇਹਦੇ ਮਗਰ ਹੈ ਜੀ।
ਇਹਦੇ ਕਿੰਨੇ ਮੰਗਦਾ?
ਇਹਦਾ ਪੈਂਤੀ ਹਜ਼ਾਰ ਆ ਵੀਰੇ, ਭਲੂਣ ਸੂਈ ਆ ਹਜੇ। ਲੈ
ਅੱਠ ਵੀ ਕੋਕਾ ਪੀਸ ਹੈ।
ਬੱਚੇ ਵੀ ਪਲੇ ਹੋਏ ਨੇ ਮਗਰ।
ਹੈਂ,
ਅੱਖ ਦਾ ਠੀਕ ਆ ਰਾਜੂ।
ਅੱਖ ਨਹੀਂ ਕੋਕਾ ਪੀਸ, ਨੱਕ ਨਕੌੜਾ, ਪਾਕਿਸਤਾਨੀ ਰੰਗ।
ਆਹ ਦੇਖ ਲਾ, ਇਹ ਗੱਬਣ ਵੀ ਹੋ ਗਈ, ਇਹਦੇ ਨਾਲ ਇੱਕ ਛੇਲੀ ਹੈਗੀ, ਉਹ ਫਿਰਦੀ ਇਹਦੀ ਛੇਲੀ ਪੱਟ ਤੋਂ ਡੱਬੀ ਹੈਗੀ। ਲੈ ਗੱਬਣ ਵੀ ਹੋ ਗਈ ਇਹ, ਆਹ ਦੇਖ ਲਾ।
ਓਏ ਤੂੰ ਇਹ ਕੰਮ ਕਿਉਂ, ਜਿਹੜੇ ਰਸਤੇ ਤੂੰ ਜਾਂਦਾ ਨਹੀਂ ਜਾਂਦੇ ਯਾਰ।
ਯਾਰ ਗੱਲ ਤਾਂ ਫਿਰ ਉਹ ਨਾ, ਹੁਣ ਮੈਂ ਦਿਖਾ ਦੀਆਂ ਤੁਹਾਨੂੰ,
ਪਰ ਇਹੋ ਜਿਹਾ ਗਰੀਬ ਆਦਮੀ ਨੇ ਉਹ ਉੱਤੀਆਂ ਨੂੰ ਪੁੱਤੀਆਂ ਜਿਹੀਆਂ ਦਿਖਾਈ ਜਾਂਦਾ।
ਫੇਰ ਗੱਲ ਤਾਂ ਫਿਰ ਉਹੀ ਹੈਗੀ। ਮੈਂ ਤਾਂ ਹੁਣ ਮੇਰੇ ਕੋਲ ਮਾਲ ਆ, ਮੈਂ ਸਾਰਾ ਕੁਝ ਦਿਖਾਊਂਗਾ, ਹੈ ਕਿ ਨਹੀਂ ਬਈ?
ਆਲਾ ਦੁੱਧ ਪੀਣ ਨੂੰ ਲੈਂਦਾ ਉਹ, ਕੱਲ ਨੂੰ ਬੁੜੀ ਹੋਰ ਨਵੀਆਂ ਖਰੀਦਦੀ ਫਿਰੂਗੀ।
ਕੱਲ ਦਵਾ ਦੇ ਫਿਰ, ਕਿਹੜੀ ਦਵਾਨਾ ਦਵਾ ਦੇ।
ਸ਼ਰਮ ਕਰੋ ਕੋਈ ਸ਼ਰਮ, ਆਪ ਵੀ ਸੋਚਿਆ ਕਰੋ।
ਨਾਲੇ ਤਾਂ ਹੁਣ ਅਗਲਾ ਵੀ ਘੰਟਾ ਘੰਟਾ ਰਹਿ ਨਹੀਂ ਕਰ ਰਿਹਾ ਹੈਗਾ, ਨਾਲੇ ਚੀਜ਼ ਚੰਗੀ ਲਾਵੇ ਮੁੱਲ, ਲਾਵੇ ਮੁੱਲ ਲਿਆ ਹੁਣ।
ਨਾ ਕਰੇ ਅਗਲੇ ਦੀ ਮਰਜ਼ੀ, ਅਗਲਾ ਦੇਖ ਕੇ ਲਊਗਾ, ਪੈਸੇ ਲਾਉਣੇ ਨੇ ਅਗਲੇ ਨੇ। ਕਿਉਂ ਬਾਬਾ ਜੀ, ਇਹ ਥੋੜੀ ਹੈ ਯਾਰ ਕਿੱਥੋਂ ਲਿਆਊਗੀ ਵਿਚਾਰੀ ਉਹ, ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰੇ ਨੇ ਅਗਲੀ ਨੇ।
ਯਾਰ ਮੇਰਾ ਮੇਰੀ ਗੱਲ ਸੁਣਦਾ, ਮੇਰੀ ਗੱਲ ਸੁਣਦਾ, ਦੁਕਾਨ ਦੇ ਵਿੱਚ ਆਪਾਂ ਸੂਟ ਲੈਣੇ ਜਾਂਦੇ ਹਾਂ, ਦੁਕਾਨ ਵਾਲਾ ਵੀਰੇ ਸੂਟ ਹਰੇਕ ਤਰ੍ਹਾਂ ਦਾ ਕੱਢ ਕੇ ਦਿਖਾਉਂਦਾ, ਜਿਹੜਾ ਅਗਲਾ ਫਿੱਟ ਕਰੂਗਾ ਉਹੀ ਲਊਗਾ ਨਾ। ਮੇਰਾ ਹੱਕ ਆ, ਮੇਰੇ ਬਾੜੇ ਜਾਣੇ, ਮੈਂ ਕੋਈ ਵੀ ਚੀਜ਼ ਦਿਖਾ ਸਕਦਾ, ਠੀਕ ਹੈ ਨਾ?
ਓਏ ਜਾ ਦੁੱਧ ਨਹੀਂ ਉਹਦੇ ਥੱਲੇ ਬਾੜੇ ਚ।
ਕੋਈ ਪਤਾ ਨਹੀਂ ਅਗਲੇ ਕੋਈ ਚੀਜ਼ ਕਿਵੇਂ ਦੀ ਫਿੱਟ ਆ ਜਾਵੇ।
ਓਏ ਮਰੀ ਨੇ ਯਾਰ। ਔਰ ਯਾਰ ਅੰਦਰ
ਮਹਿੰਗੀ ਵਾਲੀ ਕਹੀ ਜਾਂਦੇ ਆ।
ਮੈਂ ਕੀ ਤਾਂ ਫਿਰ ਹੁਣ ਸਸਤੀ ਕਿੱਥੋਂ ਲਿਆਵਾਂ ਮੇਰੇ ਬਾਪਾ?
ਸੋ ਇੰਨੇ ਆਪਾਂ ਮਹਿੰਗੀ ਲੈਣੀ ਨਹੀਂ।
ਮੇਰੇ ਕੰਨ 'ਚ ਦੱਸ ਦੇ ਕਿੰਨੀ ਕਿੰਨੀ ਸਸਤੀ ਲੈਣੀ ਹੈ। ਉਹ ਜਾ ਮੇਰੇ ਤਿੰਨ ਦਿਨ ਹੋ ਗਏ ਫਿਰਦੇ ਨੂੰ ਫਿਰਨਾ। ਪੰਦਰਾਂ ਹਜ਼ਾਰ ਤੇ ਮੇਰੇ ਛਿੱਤਰ ਲੈ ਕੇ ਗੈਲ ਪੈ ਜੂਗਾ ਅਗਲਾ।
ਵੀਰੇ ਚੌਵੀ ਹਜ਼ਾਰ ਨੂੰ ਨੌ ਵੇਚੀਆਂ ਹੋਈਆਂ ਨੇ ਇਹ, ਚੌਵੀ ਚੌਵੀ ਹਜ਼ਾਰ ਨੂੰ ਨੌ ਵੇਚੀਆਂ ਹੋਈਆਂ ਨੇ ਇਹਦੇ ਵਿੱਚੋਂ।
ਹੈ ਪਕਾਈ ਕਰਾਤੀ ਸਾਰਾ ਦਿਨ।
ਸੋਲਾਂ ਦੀ ਦਵਾ ਦੇ, ਸਤਾਰਾਂ ਦੀ ਦਵਾ ਦੇ।
ਹਾਂ, ਨਾਲੇ ਚੰਗੀਆਂ ਦਾ ਤੂੰ ਛਾਂਟ ਕੇ ਕੱਢ ਲੇਗਾ,
ਨਾ ਬਈ ਮੇਰੇ ਬਾਪ, ਐਵੇਂ ਮੈਂ ਤੈਨੂੰ ਤੇਰੇ ਪਿੱਛੇ ਘੰਟਾ ਤਾਂ ਉਹਦੇ ਨਾਲ ਖੱਜਣ ਲੱਗ ਰਿਹਾ ਮੈਂ ਵਿਚਾਰੇ ਨਾਲ।
ਹਜੇ ਤੂੰ ਕਹਿੰਦਾ ਚੰਗੀਆਂ ਦਿਖਾ ਕੱਢ ਕੇ।
ਚੰਗੀਆਂ ਦੇ ਘਰ ਤਾਂ ਬਈ ਫਿਰ ਪੈਸੇ ਲੱਗਣਗੇ ਦੂਰ।
ਹਾਂ
ਕਿਉਂ ਜੀ, ਛਾਂਟ ਕੇ ਤਾਂ ਤੈਂ ਬੱਕਰੀ ਫੜ ਲਈ।
ਤਾਇਆ ਤੂੰ ਸੌਦੇ ਕਰਾਉਣਾ ਹੈਗਾ, ਤੇਰੇ ਨਾਲ ਹਰੇਕ ਬੰਦਾ ਆਂਦਾ, ਚੱਲ ਅਸੀਂ ਵੀ ਸਾਡਾ ਵੀ ਇੰਨਾ ਤਜਰਬਾ ਹੈਗਾ, ਤੂੰ ਦੋ ਬੰਦੇ ਲੈ ਕੇ ਆ ਜੀ,
ਹਾਂਜੀ ਹਾਂਜੀ,
ਪੁੱਤ
ਸਾਨੂੰ ਪਤਾ ਲੱਗ ਜਾਂਦਾ ਵੀ ਬੰਦੇ ਨੇ ਇੰਨੇ ਪੈਸੇ ਲਾਣੇ ਨੇਗੇ,
ਮੈਂ ਤੈਨੂੰ ਤੀਹ ਵੀ ਦੇ ਦਿੰਦੀ ਜੇ ਇਹਨਾਂ ਦਾ ਪਿਓ ਜਿਉਂਦਾ।
ਠੀਕ ਆ ਨਾ?
ਦੋ ਮਹੀਨੇ ਹੋਏ ਆ ਹਜੇ।
ਫਿਰ ਮਾਤਾ ਸਾਡੇ ਨਾਲ ਖਰੀਦੀਆਂ ਹੋਈਆਂ ਨੇ, ਅਸੀਂ ਅੱਗੇ ਵੇਚੀਆਂ ਹੋਈਆਂ।
ਦੇਖੋ ਤਾਂ ਮਰਜ਼ੀ ਮਾਲਕ ਦੀ ਵੇਖ, ਉਹ ਤਾਂ ਪ੍ਰਮਾਤਮਾ ਦੀ ਮਰਜ਼ੀ, ਆਪਣਾ ਵੀ ਕੀ ਪਤਾ ਕੀ ਬਣ ਸਕਦਾ ਯਾਰ।
ਹਾਂ, ਵੀਹ ਹਜ਼ਾਰ ਰੁਪਇਆ ਤਨਖਾਹ ਦਾ ਲੈਂਦਾ ਸੀਗਾ। ਮੈਂ ਤਾਂ ਬਸ ਇੱਕ ਵੀ ਦੁੱਧ ਪਿਲਾ ਬੈਠੀ ਆ।
ਹਾਂ,
ਕੀ ਤਾਂ
ਆਹਾ ਆਂਦਰਾ ਬੇਬੇ ਉਰੇ ਆ।
ਮੜਾ ਇਹ
ਦੋ ਛੇਲੀਆਂ ਨੇ ਵੀਰੇ ਤੇ ਮਰ।
ਇਧਰੋਂ ਜਮੜਾ ਜੋ
ਉੱਧਰ ਗਿਆ ਮੁੰਡਾ। ਚੱਲ ਕਰ ਲਾ ਮੈਂ ਬੱਕਰੀ ਉਹ ਦੱਸਦੀ ਨਹੀਂ ਕੁਛ ਨਹੀਂ ਮੈਂ ਬੱਕਰੀ ਮੈਨੂੰ ਪਤਾ ਨਹੀਂ ਵੀ ਕਿੱਥੇ ਮਿਲਦੀ ਬੱਕਰੀ, ਲੈ ਕੇ ਵੀ ਲੰਦੇ।
ਚਾਚਾ ਇਹ ਨਾ ਪਤਾ ਹੀ ਗੱਲ ਤਾਂ ਇਹ ਜਤਿੰਦਰ ਨੂੰ ਵੇਚੀਆਂ ਹੋਈਆਂ ਨੇ ਆਪਾਂ ਨੇ ਬੱਕਰੀਆਂ, ਉਹ ਫੜ ਕੇ ਨਹੀਂ ਲੈ ਕੇ ਗਿਆ ਹਜੇ ਬੱਕਰੀ ਇੱਥੋਂ, ਸਮਝੇ ਗੱਲ?
ਹਾਂ ਹੋਇਆ ਸੌਦਾ
ਹੁਣ ਸੌਦਾ ਹੋਇਆ ਬਈ, ਆਪਾਂ ਵੇਚੀਆਂ ਹੋਈਆਂ ਨੇ, ਬੰਦਾ ਇੱਥੋਂ ਫੜ ਕੇ ਨਹੀਂ ਲਿਆ, ਵੇਚਣ ਵੀ ਆਪਦੀ ਮਰਜ਼ੀ ਤੋਂ ਲੱਗ ਰਿਹਾ।
ਨੌ ਬੱਕਰੀਆਂ ਦਾ ਕਰਿਆ, ਨੌ ਦਾ ਹੋਇਆਗਾ।
ਹਾਂ
ਉਹ ਬੁੜੀ ਨੂੰ ਤਾਂ ਫਿਰ ਐਂ ਲੱਗਿਆ ਵੀ ਪਤਾ ਨਹੀਂ ਸਸਤੀ ਨੇ, ਆਪਾਂ ਤਾਂ ਉਹਦਾ ਪਿੱਛੇ ਦਾ ਫਾਇਦਾ ਹੀ ਕਰਾਉਂਦੇ ਤੇ ਵੀ ਚੰਗੀ ਬੱਕਰੀ ਦੁਬਾਰਿਆਂ ਨੂੰ।
ਨਹੀਂ ਮੇਰੀ ਗੱਲ ਸੁਣ ਲਾ ਤਾਇਆ, ਆਪਾਂ ਇੱਕ ਰੱਬ ਲਾ ਦੀ ਗੱਲ ਹੈ, ਇਹਦੇ ਮਾਰ ਦੋ ਬੱਚੇ ਨੇਗੇ, ਕੀ ਹੋਰ ਸੌਲੀ ਦਾ ਵਹਿਮ ਕਰੀ ਜਾਂਦੀ ਆ ਲੈ।
ਹਾਂ ਕਿਵੇਂ ਕਰਾਂ?
ਇੰਨੇ ਪਾਲੀ ਬੰਦੇ ਨੇਗੇ, ਰਸੌਲੀ ਹੋ ਕੇ ਫੁੱਟ ਜਾਂਦੀ ਹੈਗੀ।
ਉਹ ਕੀ ਮੈਂ ਦਾ ਸਲਾਮੂ
ਚਾਲੀ ਹਜ਼ਾਰ ਮੰਗਿਆ ਜੀ।
ਪੈਂਤੀ ਤੇ ਚਾਲੀ ਪੰਜ ਫੇਰ ਵਧਾਤਾ।
ਉਹ ਸਹੀ ਕਰਦੇ ਹੁੰਦੇ ਨੇ ਲੋਕ।
ਪਤਾ ਹੀ ਗੱਲ ਹੈ ਵੀ ਤੂੰ ਗੱਲ ਨਹੀਂ ਸਮਝਦਾ। ਮੈਂ ਹੁਣ ਅਗਲੇ ਦੀ ਵੇਚੀਆਂ ਹੋਈਆਂ ਨਾ, ਅਗਲੇ ਦੀ ਚੀਜ਼ ਹੈਗੀ ਹੈਨਾ, ਤੈਨੂੰ ਮੁੱਲ ਦੱਸਤਾ, ਤੂੰ ਆਪਦਾ ਪੁੱਗਦਾ ਲਾ, ਸਾਨੂੰ ਹੀ ਪਤਾ ਵੀ ਉਹਨੂੰ ਰੋਟੀ ਬਣਦੀ ਤੈਨੂੰ ਦੇ ਦਾਂਗੇ।
ਫਿਰ ਜੇ ਵੇਚਿਆ ਨਾ ਪੰਗਾ ਹੀ ਨਾ ਛੇੜ, ਨਾ ਤਾਂ ਤੂੰ ਜੇਲ੍ਹ 'ਚ ਜਾਵੇਂਗਾ ਨਾਲੇ ਮੈਂ ਜਾਊਂ।
ਜੇਲ੍ਹ 'ਚ ਨਹੀਂ ਜਾਂਦੇ, ਅਗਲਾ ਆਪਣਾ ਹੱਥ ਨਹੀਂ ਮੋੜਦਾ ਜਿੰਨੇ ਦੀ ਵੇਚਤੀ।
ਕਿਉਂ ਪੰਗਾ ਛੇੜਦਾ ਯਾਰ?
ਉਹਦਾ ਵਿਸ਼ਵਾਸ ਤੇ ਵੇਚਦਾਗਾ।
ਯਾਰ ਮੈਂ ਜਿੰਨੇ ਦੀ ਵੇਚਤੀ ਅਗਲਾ ਆਪਣਾ ਹੱਥ ਨਹੀਂ ਮੋੜੂਗਾ। ਹੋਰ ਦੱਸ।
ਸਾਈ ਕੱਢ ਕੇ ਦੇ ਓਏ, ਮੈਂ ਹੱਥ ਮੋੜ ਕੇ ਦਿਖਾਵਾਂ ਇਹਦਾ।
ਫੜਾ ਯਾਰ,
ਮਾੜੀ ਜੀ ਹੁਣ ਮੈਨੂੰ ਛੂਟ ਦੇ ਦੀ ਫਿਰ ਬਿਨਾਂ ਬਰੇਗੋਂ ਹੈ।
ਬਾਲੀ ਛੂਟ ਵੀ ਨਾ ਲਾ ਦੀ।
ਫਿਰ ਐ ਤਾਂ ਹੋਣਾ ਹੀ ਪਊ ਯਾਰ, ਫਿਲਮ ਦੀ ਵੀ ਸ਼ੂਟਿੰਗ ਬਣਦੀ ਓ ਬਣਦੀ ਹੈ।
ਬਣਦੀ ਹੁੰਦੀ ਆ।
ਚੰਗੀ ਆ ਭਰਾਵਾ, ਅਗਲੇ ਨੂੰ ਆਪਾਂ ਨੇ ਨੌ ਦਿੱਤੀਆਂ ਨੇ ਵਿੱਚ, ਚੰਗੀਆਂ ਮਾੜੀਆਂ ਵੀ ਗਈਆਂ ਚੱਲ।
ਤੈਨੂੰ ਪਤਾ ਸ਼ੂਟਿੰਗ 'ਚ ਕਿੰਨਾ ਸਮਾਨ ਫੁੱਟ ਜਾਂਦਾ ਫਿਲਮ ਵਾਲਿਆਂ ਦਾ, ਕਰੋੜਾਂ ਅਰਬਾਂ ਦੇ ਭੈਣ ਚੋਂ ਨੁਕਸਾਨ ਹੋ ਜਾਂਦੇ ਨੇ। ਲੈ ਮੁੰਡਿਆ ਓਏ, ਪੱਚੀ ਹਜ਼ਾਰ ਦੀ ਦੇ ਬੱਕਰੀ ਹੈ।
ਨਹੀਂ ਖਾਂਦਾ ਤਾਇਆ ਉਹ ਤੇਰੇ ਤੋਂ ਬੜੇ ਕੱਲੀ ਤੇ ਅੱਡ ਲੱਗ ਗਏ ਤੇ ਉਹਦਾ ਨੌ ਦੇ ਦੀਆਂ ਚੱਲ ਉਹਨੂੰ ਇਕੱਠੀਆਂ ਹੋਈਆਂ।
ਕਿੰਨੇ ਲੱਗੇ ਤੇ ਕਿੰਨੇ?
ਮੈਂ ਤਾਂ ਬਸ ਐਂ ਕਿਉਂ ਦੱਸਾਂ ਯਾਰ, ਮੇਰੇ ਮੇਰੇ ਭਾਵੇਂ ਬੜਾ ਕੁਛ ਲੱਗ ਗਿਆ ਇਹਦਾ, ਛੱਡ ਤੂੰ।
ਮੇਰੇ ਕੰਨ 'ਚ ਦੱਸ ਦੇ, ਕੰਨ 'ਚ ਦੱਸ ਦੇ, ਪਰਾਂ ਬਾਗ ਚੱਲਦੇ ਆ।
ਬਾਰਾਂ ਨਹੀਂ ਖਾਣੀ ਤਾਂ
ਉਹ ਬਾਰਾਂ ਕਿੱਥੇ ਖਾਊ, ਕੰਨ 'ਚ ਤਾਂ ਦੱਸ ਦੇ, ਪਰਾਂ ਨੂੰ ਹੋ ਜਾ।
ਦੱਸਤਾ ਤੈਨੂੰ, ਹਜ਼ਾਰ ਦੋ ਹਜ਼ਾਰ ਘੱਟ ਦੇ ਦਾਂਗੇ, ਹੋਰ ਕੀ ਹੈ।
ਫਿਰ ਚਾਲੀ ਦੀ ਨਹੀਂ ਵਿਕਦੀ, ਚਾਹੇ ਹੱਥਾਂ ਤੇ ਖੜਾ ਨਹੀਂ।
ਆ ਜਾ।
ਹਾਂ ਕਿਉਂ ਵੀ ਅਠਾਈ ਹਜ਼ਾਰ ਰੁਪਇਆ ਦਵਾ ਦਿਆਂ, ਅਠਾਈ ਹਜ਼ਾਰ ਦਵਾ ਦਿਆਂ, ਅਠਾਈ ਹਜ਼ਾਰ ਦਵਾ ਦਿਆਂ।
ਪੈਂਤੀ ਹਜ਼ਾਰ ਦੀ ਦੇਵਾਂਗੇ ਜੀ, ਪੈਂਤੀ ਹਜ਼ਾਰ ਦੀ ਦੇਵਾਂਗੇ, ਪੈਂਤੀ ਪੈਂਤੀ ਹਜ਼ਾਰ ਦੀ ਦੇਵਾਂਗੇ ਜੀ,
ਉਰੇ ਉਰੇ ਆ ਮੁੜ ਕੇ ਅਠਾਈ ਹਜ਼ਾਰ ਕੱਢ ਓਏ, ਕੱਢ ਕੱਢ ਸਿਰੇ ਤੇ ਹੀ ਮੁੱਲ ਲਾਤਾ।
ਪੈਂਤੀ ਹਜ਼ਾਰ ਦੀ ਕਹਦੀ ਜੀ, ਪੈਂਤੀ ਹਜ਼ਾਰ ਦੀ ਦੇਵਾਂਗੇ।
ਆ ਜਾ ਆ ਜਾ ਆ ਜਾ, ਅਠਾਈ ਹਜ਼ਾਰ ਦਵਾ ਦਿਆਂ। ਉਹ ਤੂੰ ਪੈਸੇ ਤਾਂ ਕੱਢ ਬਾਪੂ ਮੇਰੇ, ਭਕਾਈ ਤਾਂ ਮੈਂ ਕੁੱਟਣ ਲੱਗ ਰਿਹਾ।
ਨਹੀਂ ਨਹੀਂ ਖਾਂਦੀ ਗੱਲ, ਪੈਂਤੀ ਹਜ਼ਾਰ ਦੀ ਤੈਨੂੰ ਕਹਿਤੀ।
ਕੱਢ ਪੈਸੇ,
ਆ ਜਾ।
ਪੈਸੇ ਕੱਢ, ਪੈਸੇ ਕੱਢ ਤੂੰ। ਜਾਂ ਇਹ ਨਹੀਂ ਜਾਂ ਮੈਂ ਨਹੀਂ, ਨਹੀਂ ਤੇ ਨਾ ਦੇਵੇ, ਆਪਾਂ ਨੂੰ ਕੀ ਲੋੜ ਅਗਲੇ ਨੂੰ ਚੀਜ਼ ਹੈ।
ਵਿੱਚ ਖੜਿਆ ਮੇਰੀ ਗੱਲ ਤੇ।
ਹਾਂ ਬਰੀਕ ਵਾਲੇ
ਆ ਫੜ ਤੇਰੇ ਸਾਈ ਵਾਲੇ ਲੋਟ।
ਹੂੰ ਆ ਤਾਂ ਪਹਿਲਾਂ ਲੈ।
ਓਏ ਉਹ ਬੰਦੇ ਕਿੱਧਰ ਗਏ ਯਾਰ?
ਥੱਲੋਂ ਮੇਰੇ ਜਾਲੀ ਯਾਰ ਮਾੜੀ ਬੰਦ ਕਰੋ, ਮੇਮਣਾ ਨਾ ਸਾਡਾ ਬਾਹਰ ਨਿਕਲੇ ਮੇਰਾ ਭਰਾ। ਜੇ ਇੱਕ ਵੀ ਗਵਾਚ ਗਿਆ ਨਾ, ਸਾਡਾ ਤਾਂ ਕੰਮ ਹੋ ਜੂ ਖਰਾਬ।
ਪੈਸੇ ਵੀ ਬਹੁਤ ਡੂੰਘੇ ਭਰ ਰੱਖੇ ਨੇ ਬੰਦੇ ਨੇ।
ਠੀਕ ਆ, ਵਧੀਆ ਡੂੰਘਿਆਂ ਦੀ ਫਾਇਦਾ। ਅੱਜ ਕੱਲ੍ਹ ਸਮੈਕੀ ਪਤਾ ਕਿੰਨੇ ਫਿਰਦੇ ਨੇ।
ਲੈ।
ਕੀ ਪਤਾ ਹੁਣ ਕਿੰਨੇ ਨੇ, ਆਪਾਂ ਗਿਣ ਲਾਨੇ ਆ।
ਗਿਣਨ ਦਾ ਤਾਂ ਫਾਇਦਾ, ਪਹਿਲਾਂ ਸੌਦਾ ਤਾਂ ਕਰ ਲਓ।
ਪੈਸੇ ਪੂਰੇ ਨੇ ਆ।
ਪੈਸੇ ਦਿਆਂਗੇ, ਕੋਈ ਗੱਲ ਨਹੀਂ।
ਕਿਤੇ ਐਂ ਨਾ ਕਹਦੇ ਮੇਰੇ ਲੜ ਫੜ ਲੈ ਵੀ ਲਿਆ ਪੈਸੇ, ਚੌੜਾ ਹੋ ਕੇ ਸੌਦਾ ਤਾਂ ਕਰ ਲਿਆ। ਲੈ ਮੁੰਡਾ ਪੈਸੇ ਗਿਣ।
ਕੋਈ ਨਹੀਂ, ਫੇਰ ਗਿਣਾ, ਪਹਿਲਾਂ ਸੌਦਾ ਕਰ।
ਹੋ ਗਿਆ ਸੌਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਬਿਨਾਂ ਪੁੱਛੇ ਕਾਹਨੂੰ ਲਾਣਾ?
ਅਠਾਈ ਹਜ਼ਾਰ ਨੂੰ ਬਿਨਾਂ ਪੁੱਛੇ ਸੱਟ ਲਾਤੀ।
ਅਗਲੇ ਨੂੰ ਪੁੱਛ ਕੇ ਲਾ,
ਨਾ ਮੈਂ ਪੁੱਛਿਆ ਹੀ ਨਹੀਂ, ਅਗਲੇ ਮੋੜੇ ਨੇ ਧੱਕੇ ਨਾਲ।
ਪੁੱਛ ਕੇ ਲਾ ਤੂੰ ਅਗਲੇ ਨੂੰ। ਹੈ ਨਹੀਂ ਅਗਲਾ ਕੋ ਤੈਨੂੰ ਮਹਿੰਗੀ ਦਵਾ ਦੀ।
ਯਾਰ
ਆਈ ਦੇ ਉੱਤੇ ਤਾਂ ਆਪਣੇ ਵੀ ਨਹੀਂ ਚੱਲਦੀ।
ਠੀਕ ਹੈ ਨਾ? ਹਾਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ ਵੀਰੇ, ਨਹੀਂ ਜਾਊ।
ਅਗਲੇ ਕਹਿ ਗਏ ਵੀ ਅਠਾਈ ਤੋਂ ਉੱਤੇ ਤਾਂ ਸਾਡੇ ਵੀ ਨਹੀਂ ਚੱਲਦੀ। ਲਾ ਦੇ, ਕੋਈ ਗੱਲ ਨਹੀਂ, ਅਗਲੇ ਦੀ ਮਾਨਤਾ ਅਗਲੇ ਨੂੰ ਫੜਾ ਦੇਣੇ ਆ।
ਕੋਈ ਗੱਲ ਨਹੀਂ।
ਲక్ష్ਮੀ ਮਾਤਾ ਇਹ ਹੋਰ ਦਵਾ ਦਾਂਗੇ ਵਿਚਾਰੇ ਨੂੰ।
ਇੰਨਾ ਤਾਂ ਫਿਰ। ਹਾਂ। ਹੋਰ ਦੇਖ ਲੈ, ਮੇਲਾ ਜੀ ਬਾਹਰ ਦੇਖਿਆ ਹੀ ਨਹੀਂ।
ਤੇਰੀ ਨੂੰ ਰੱਖ ਸਾਂਭ ਕੇ ਭਾਈ। ਨਹੀਂ ਨਾ ਦੇ, ਲੈ ਭਾਈ ਓਏ।
ਸਹੀ ਹੈ।